ਦੇ 3 ਵੱਜ ਗਏ ਤੇ ਕਹਿ ਦਿੱਤਾ ਗੁਰਾਂ ਨੇ, ਭਾਈ ਮਰਦਾਨਾ ਜੀ, ਕੀਰਤੀ ਬੰਦ ਨਹੀਂ ਕਰਨੀ, ਰਬਾਬ ਛੇੜੀ ਰੱਖਣੀ ਹੈ। ਤਾਜੁਦੀਨ ਕਹਿੰਦਾ ਵੀ ਸਾਰੇ ਕੀਰਤਨ ਸੁਣ ਰਹੇ ਨੇ, ਪਤਾ ਨਹੀਂ ਗੁਰੂ ਨਾਨਕ ਸਾਹਿਬ ਦੇ ਮਨ ਵਿੱਚ ਕੀ ਆਇਆ, ਆਪ ਉੱਥੇ ਲੇਟ ਗਏ, ਚਰਨ ਕਾਬੇ ਵੱਲ ਕਰ ਲਏ, ਸਿਰ ਦੂਜੀ ਦਿਸ਼ਾ ਕਰ ਲਿਆ। ਅਸੀਂ ਬੜੇ ਹੈਰਾਨ ਹੋਏ ਵੀ ਸਾਨੂੰ ਵੀ ਸੌਣ ਲਈ ਕਹਿ ਦਿੰਦੇ, ਆਪ ਸੌਂ ਗਏ ਨੇ। ਕਹਿ ਦਿੱਤਾ ਕੀਰਤਨ ਬੰਦ ਨਾ ਕਰੋ। ਕਹਿੰਦਾ ਸਾਨੂੰ ਕੀ ਪਤਾ ਸੀ ਵੀ ਗੁਰਾਂ ਨੇ ਕੋਈ ਕੌਤਕ ਐਸਾ ਵਰਤਾਉਣਾ ਹੈ ਜੋ ਅਸੀਂ ਗਹਿਰੀ ਨੀਂਦ ਵਿੱਚ ਸੁੱਤੇ ਹਾਂ ਨਾ ਅਗਿਆਨਤਾ ਦੀ, ਅੱਜ ਗੁਰੂ ਉਠਾਵੇਗਾ ਸਾਨੂੰ। ਉਹ ਜਦੋਂ ਕਾਬੇ ਦੇ ਸੇਵਾਦਾਰ ਨੇ ਝਾੜੂ ਕਰਦਿਆਂ ਕਰਦਿਆਂ, ਪੋਚਾ ਲਾਉਂਦਿਆਂ ਲਾਉਂਦਿਆਂ ਤੱਕਿਆ ਵੀ ਅੱਲਾ ਦੇ ਘਰ ਵੱਲ ਕੋਈ ਫਕੀਰ ਪੈਰ ਕਰਕੇ ਸੁੱਤਾ ਹੈ, ਤੇ ਕਹਿੰਦੇ ਅੱਖਾਂ ਵਿੱਚ ਲਹੂ ਉਤਰ ਆਇਆ, ਗੁੱਸੇ ਵਿੱਚ ਆ ਗਿਆ। ਡਾਕਟਰ ਪ੍ਰਿਥੀਪਾਲ ਸਿੰਘ ਲਿਖਦੇ ਨੇ ਵੀ ਉਹ ਜੀਵਨ ਨਾਮ ਉਹਦਾ ਪ੍ਰਚਲਿਤ ਹੈ, ਭਾਈ ਗੁਰਦਾਸ ਦੀਆਂ ਵਾਰਾਂ 'ਚ ਵੀ ਆਉਂਦਾ। ਔਰ ਡਾਕਟਰ ਵੀਰ ਸਿੰਘ ਜੀ ਹੁਣਾਂ ਨੇ ਉੱਥੇ ਫੁੱਟਨੋਟ ਛੱਡਿਆ ਹੈ ਵੀ ਅਸਲ ਵਿੱਚ ਕਈ ਲੋਕ ਜਿਹੜੇ ਹਿੰਦੂਇਜ਼ਮ ਚੋਂ ਕਨਵਰਟਡ ਸਨ, ਉਹਨਾਂ ਦੇ ਇਦਾਂ ਦੇ ਨਾਮ ਹੋਇਆ ਕਰਦੇ ਸਨ। ਤੋ ਜੀਵਨ ਦੇ ਨਾਮ ਤੋਂ ਜਾਪਦਾ ਹੈ ਜਿਵੇਂ ਹਿੰਦੂ ਤੋਂ ਕੋਈ ਕਨਵਰਟਡ ਸੀ, ਉੱਥੇ ਝਾੜੂ ਲਾਉਂਦਾ ਹੈ। ਬਾਣੀ ਚ ਆਉਂਦਾ ਹੈ, ਜੀਵਨ ਮਾਰੀ ਲੱਤ ਦੀ, ਕਿਹੜਾ ਸੁੱਤਾ ਕੁਫਰ ਕੁਫਾਰੀ। ਭਾਈ ਗੁਰਦਾਸ ਜੀ ਕਹਿੰਦੇ ਨੇ, ਬਹੁਤ ਗੁੱਸੇ ਦੇ ਨਾਲ ਕਹਿੰਦੇ ਜੀਵਨ ਗਰਜਿਆ। ਕੁਫਾਰੁਨਾ ਹਜ਼ਾ ਕੁਫਰਾਹੂ ਬਿਆਜ਼ ਬੁਨ ਅਜ਼ੀਮ। ਫਾਰਸੀ ਦੇ ਵਿੱਚ ਬੋਲਦਾ ਹੈ, ਇਹ ਜਿਹੜੇ ਕਾਫਰ ਲੋਕ ਨੇ, ਗੈਰ ਵਿਸ਼ਵਾਸੀ ਨੇ, ਇਹਨਾਂ ਨੂੰ ਭੋਰਾ ਵੀ ਰੱਬ ਦੇ ਘਰ ਦਾ ਸਤਿਕਾਰ ਕਰਨਾ ਨਹੀਂ ਆਉਂਦਾ। ਇਹਨਾਂ ਨੂੰ ਇਹ ਵੀ ਸਮਝ ਨਹੀਂ ਹੈ ਵੀ ਰੱਬ ਦੇ ਘਰ ਵੱਲ ਟੰਗਾਂ ਖਿਲਾਰ ਕੇ ਸੌਂਈਦਾ ਨਹੀਂ ਹੈ। ਇਹ ਰਹੇ ਕਾਫਰ, ਇਹਨਾਂ ਦਾ ਸੁਭਾਅ ਹੀ ਕੁਝ ਐਸਾ ਹੈ। ਬਹੁਤ ਉੱਚੀ ਰੌਲਾ ਪਾਇਆ, ਅਸਹਿਣਸ਼ੀਲ ਜਾਪਿਆ ਉਸ ਨੂੰ ਵੀ ਇਹ ਬੇਅਦਬੀ ਹੋ ਗਈ ਹੈ ਕਾਬੇ ਦੀ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਲੇਟੇ ਹੋਏ ਨੇ, ਤੇ ਉਹਨੂੰ ਪ੍ਰੇਮ ਦੇ ਨਾਲ ਕਹਿੰਦੇ ਨੇ, ਭਾਈ, ਇੰਨਾ ਗੁੱਸਾ ਕਿਸ ਲਈ ਕਰਦਾ ਹੈ? ਕੀ ਗੁਨਾਹ ਹੋਇਆ ਮੇਰੇ ਕੋਲੋਂ?
ਐਵੇਂ ਕੁਫਰ ਦੇ ਫਤਵੇ ਸੁਣਾਈ ਜਾਨਾ ਏਂ, ਕਾਫਰ ਆਖੀ ਜਾਨਾ ਏਂ, ਮੈਂ ਤੇ ਰੱਬ ਨੂੰ ਮੰਨਣ ਵਾਲਾ ਹਾਂ। ਕਾਫਰ ਵੈਸੇ ਨਾਸਤਕ ਨੂੰ ਆਂਹਦੇ ਨੇ, ਪਰ ਇਸਲਾਮ ਵਾਲਿਆਂ ਜਾਣ ਕੇ ਡੈਫੀਨੇਸ਼ਨ ਬਦਲੀ ਹੈ, ਗੈਰ ਮੁਸਲਿਮ ਅਰਥ ਕਰ ਦਿੱਤਾ ਵੀ ਜਿਹੜਾ ਮੁਸਲਮਾਨ ਨਹੀਂ ਉਹ ਕਾਫਰ ਹੈ। ਹੱਦ ਹੋ ਗਈ। ਜੇ ਇਕੱਲਾ ਇਸਲਾਮ ਹੀ ਚੰਗਾ ਹੈ, ਬਾਕੀ ਧਰਮ ਮਾੜੇ ਨੇ, ਤੇ ਰੱਬ ਦਾ ਬਗੀਚਾ ਹੈ ਦੁਨੀਆ, ਬਾਕੀ ਫੁੱਲ ਪੈਦਾ ਹੀ ਕਿਉਂ ਕਰਦਾ? ਇਕੱਲੇ ਮੁਸਲਮਾਨ ਹੀ ਪੈਦਾ ਕਰ ਦਿਆ ਕਰੇ। ਤੇ ਜੇ ਉਹ ਸਾਰੇ ਧਰਮ ਪੈਦਾ ਕਰ ਰਿਹਾ ਹੈ ਤੇ ਇਹਦਾ ਮਤਲਬ ਹੈ ਉਹਨੂੰ ਸਾਰੇ ਹੀ ਭਾਉਂਦੇ ਨੇ। ਇਹ ਕਹਿਣਾ ਵੀ ਨਹੀਂ ਜੀ, ਇਹੀ ਧਰਮ ਹੈ, ਬਾਕੀ ਕੋਈ ਧਰਮ ਦੁਨੀਆ ਤੇ ਹੈ ਨਹੀਂ, ਇਹ ਅਤਕਥਨੀ ਹੈ, ਮੂਰਖਤਾ ਹੈ, ਹੋਰ ਕੁਝ ਵੀ ਨਹੀਂ। ਬਾਕੀ ਛਿੱਤਰ ਨਾਲ ਜਿੰਨਾ ਮਰਜ਼ੀ ਕੋਈ ਧਰਮ ਵਧਾ ਲਵੇ, ਵਧਾ ਹੀ ਰਹੇ ਨੇ। ਪ੍ਰੇਮ ਨਾਲ ਪ੍ਰਚਾਰ ਪ੍ਰਸਾਰ ਕਰਕੇ ਨਹੀਂ ਵਧੇ, ਡਾਂਗ ਦੇ ਜ਼ੋਰ ਨਾਲ ਵਧੇ ਨੇ। ਖੈਰ, ਉਹ ਫਿਰ ਗਰਜਿਆ ਹੈ ਜਿਹੜਾ ਕੇਅਰ ਟੇਕਰ ਸੀ ਜੀਵਨ, ਗੁੱਸੇ ਵਿੱਚ ਆਖਣ ਲੱਗਾ, ਤੁਸੀਂ ਭਾਰਤੀ ਲੋਕ ਹੋ ਹੀ ਕਾਫਰ, ਤੇ ਕਾਫਰਾਂ ਨੂੰ ਮੌਤ ਦੀ ਸਜ਼ਾ ਹੀ ਦੇਣੀ ਹੈ। ਤੁਸੀਂ ਅੱਲਾ ਦੇ ਘਰ ਦਾ ਅਪਮਾਨ ਕੀਤਾ ਹੈ, ਉਡੀਕੋ, ਮੁੱਖ ਕਾਜ਼ੀ ਨੂੰ ਆਉਣ ਦਿਓ, ਵੇਖਿਓ ਤੁਹਾਡਾ ਹਾਲ ਕੀ ਕਰਦੇ ਆ। ਥੰਮਾਂ ਨਾਲ ਬੰਨ੍ਹ ਕੇ ਨਾ, ਕੋਰੜਿਆਂ ਦੇ ਨਾਲ ਤੁਹਾਡੀ ਖੱਲ ਉਧੇੜ ਦਿੱਤੀ ਜਾਵੇਗੀ, ਫਿਰ ਤੁਹਾਨੂੰ ਪਤਾ ਲੱਗੇਗਾ ਵੀ ਕਾਬੇ ਦੀ ਤੋਹੀਨ ਕਿਵੇਂ ਕਰੀਦੀ ਹੈ। ਗੁਰੂ ਸਾਹਿਬ ਨੇ ਕਹਿੰਦੇ ਬਹੁਤ ਪ੍ਰੇਮ ਨਾਲ ਸਮਝਾਉਣਾ ਚਾਹਿਆ, ਪਰ ਉਹ ਨਫ਼ਰਤ ਨਾਲ ਭਰੀ ਹੋਈ ਆਤਮਾ ਸੀ, ਉਹਦੇ ਤੇ ਕੋਈ ਅਸਰ ਨਾ ਹੋਇਆ। ਜਦੋਂ ਅਸਰ ਨਾ ਹੋਇਆ, ਮਹਾਰਾਜ ਫਿਰ ਉਦਾਂ ਹੀ ਲੇਟ ਗਏ। ਹੁਣ ਜਿਹੜਾ ਜੀਵਨ ਹੈ, ਸੇਵਾਦਾਰ ਹੈ, ਉਹ ਗੁੱਸੇ ਵਿੱਚ ਆ ਕੇ ਕਹਿੰਦਾ, "Before I thought you had made an innocent mistake." ਮੈਂ ਤਾਂ ਸਮਝਦਾ ਸੀ ਵੀ ਅਣਜਾਣੇ 'ਚ ਗਲਤੀ ਕਰ ਬੈਠੇ ਹੋ, ਪਰ ਜਾਣ ਬੁੱਝ ਕੇ ਤੁਸੀਂ ਮੇਰੀ ਭਾਵਨਾ ਤੇ ਸੱਟ ਮਾਰ ਰਹੇ ਹੋ, ਠੇਸ ਪਹੁੰਚਾ ਰਹੇ ਹੋ, ਕਾਬੇ ਦੀ ਬੇਅਦਬੀ ਕਰ ਰਹੇ ਹੋ। ਹੁਣ ਤੁਹਾਡਾ ਮੈਂ ਬੁਰਾ ਹਾਲ ਕਰਾਂਗਾ। ਹੁਣ ਕਾਜ਼ੀ ਨੂੰ ਕਹਿ ਕੇ ਤੁਹਾਨੂੰ ਸਜ਼ਾਏ ਮੌਤ ਦਵਾਵਾਂਗਾ। ਗੁਰੂ ਨਾਨਕ ਸਾਹਿਬ ਨੇ ਜਵਾਬ ਦਿੱਤਾ, ਓ ਰੱਬ ਦੇ ਬੰਦੇ, ਮੈਂ ਤੇਰਾ ਦਿਲ ਦੁਖਾਉਣ ਲਈ ਇਹ ਕਰਮ ਨਹੀਂ ਕੀਤਾ। ਮੈਂ ਤੇ ਸਹਿਜ ਸੁਭਾਅ ਲੇਟਿਆ ਹਾਂ, ਮੈਨੂੰ ਇਹ ਤੇ ਦੱਸ ਨਾ ਵੀ ਮੈਂ ਗਲਤੀ ਕੀ ਕੀਤੀ ਹੈ, ਇੱਧਰ ਨੂੰ ਲੇਟਣ ਵਿੱਚ ਗੁਨਾਹ ਕੀ ਹੈ? ਤੇ ਬਾਕੀ ਜੇ ਤੂੰ ਆਹਨਾ ਇਹ ਖੁਦਾ ਦਾ ਘਰ